ਇੱਕ ਬੰਦਾ ਮੰਦਿਰ ਦੇ ਅੰਦਰ ਵੜ ਗਿਆ ਤੇ ਉਸ ਦੇ ਵੱਲੋਂ ਪੁਜਾਰੀ ਦੇ ਨਾਲ ਗਲਤ ਹਰਕਤ ਕੀਤੀ ਗਈ ਹੈ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਜਾਣਕਾਰੀ ਅਨੁਸਾਰ ਇਸ ਵਿਅਕਤੀ ਦੇ ਵੱਲੋਂ ਪਹਿਲਾਂ ਬਾਹ ਫੜੀ ਜਾਂਦੀ ਹੈ ਪੁਜਾਰੀ ਦੀ ਤੇ ਫਿਰ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਜਾਂਦੀਆਂ ਨੇ ਜਿਸ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਮਾਡਲ ਟਾਊਨ ਮੰਦਿਰ ਦੇ ਵਿੱਚ ਇੱਕ ਵਿਅਕਤੀ ਵੱਲੋਂ ਮੰਦਿਰ ਦੇ ਪੁਜਾਰੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਦੱਸਦੀ ਹੈ ਕਿ Hindu ਧਾਰਮਿਕ ਜਥੇਬੰਦੀਆਂ ਦੇ ਵਿੱਚ ਹੁਨਰ ਰੋਜ਼ ਦੇਖਣ ਨੂੰ ਮਿਲ ਰਿਹਾ ਹੈ ਮੰਦਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਪਹਿਲਾਂ ਪੁਜਾਰੀ ਦੀ ਬਾਹ ਫੜੀ ਅਤੇ ਫਿਰ ਉਸ ਦੇ ਮੂੰਹ ਤੇ ਚਪੇੜਾ ਮਾਰੀਆਂ ਇਸ ਤੋਂ ਬਾਅਦ ਦੂਜੇ ਪੁਜਾਰੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਵੀ ਚਪੇੜਾ ਮਾਰੀਆਂ ਗਈਆਂ ਵੀਡੀਓ ਦੇ ਵਿੱਚ ਇਹ ਵੀ ਸਾਫ਼ ਹੈ ਕਿ ਹਮਲਾਵਰ ਨੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਪਈਆਂ ਖੜਾਵਾਂ ਚੁੱਕ ਕੇ ਪੁਜਾਰੀ ਦੇ ਸਿਰ ਦੇ ਉੱਤੇ ਮਾਰੀਆਂ ਇਸ ਦੌਰਾਨ ਉਸਨੇ ਪੁਜਾਰੀ ਦੇ ਪ੍ਰਤੀ ਗੰਧੀਆਂ ਗਾਲਾਂ ਵੀ ਕੱਢੀਆਂ ਇਸ ਘਟਨਾ ਨੂੰ ਲੈ ਕੇ ਧਾਰਮਿਕ ਜਥੇਬੰਦੀਆਂ ਦੇ ਵਿੱਚ ਰੋਹ ਦੇਖਣ ਨੂੰ ਮਿਲ ਰਿਹਾ ਹੈ ਦੱਸਦੇ ਕਿ ਇਸ ਬਾਰੇ ਕਾਲੀ ਸੇਨਾ ਦੇ ਰਾਸ਼ਟਰੀ ਉਪ ਅਧਿਐਖ ਜਗਤ ਗੁਰੂ ਸਵਾਮੀ ਅਸ਼ਲੀਨ ਮਹਾਰਾਜ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਪੁਜਾਰੀ ਮੰਦਰ ਦੇ ਵਿੱਚ ਪੂਜਨਯੋਗ ਹੁੰਦੇ ਨੇ ਅਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਹਿੰਸਕ ਹਰਕਤ ਕਰਨਾ ਨਾ ਸਿਰਫ ਬੇਅਦਬੀ ਹੈ ਸਗੋਂ ਲੱਖਾਂ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੇ ਬਰਾਬਰ ਹੈ। ਉਹਨਾਂ ਇਨਸਾਫ਼ ਦੀ ਮੰਗ ਕੀਤੀ ਉਹਨਾਂ ਕਿਹਾ ਕਿ ਤਿੰਨ ਦਿਨਾਂ ਦੇ ਅੰਦਰ-ਅੰਦਰ ਕਾਰਵਾਈ ਹੋਣੀ ਚਾਹੀਦੀ ਹੈ ਨਹੀਂ ਤਾਂ ਉਹ ਖੁਦ ਪੁਲਿਸ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਲੈ ਕੇ ਜਾਣਗੇ ਅਤੇ ਉਹਨਾਂ ਦੇ ਵੱਲੋਂ ਫਿਰ ਅੱਗੇ ਦੀ ਜੜੀ ਰਣਨੀਤੀ ਹੈ ਉਹ ਲਿਖੀ ਜਾਵੇਗੀ। ਜੈ ਸ਼ੀਰਮ ਜਗਤਗੁਰੂ ਸਵਾਮੀ ਅਸ਼ਨੀਲ ਮਹਾਰਾਜ ਕਾਲੀ ਸੈਨਾ ਰਾਸ਼ਟਰੀ ਉਪ ਪ੍ਰਧਾਨ ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਇਹ ਮਾਲਟਾਉਂ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਣ ਕੇ ਸ਼ਰਧਾਂ ਦੀ ਕੋਸ਼ਿਸ਼ ਕੀਤੀ ਉਹਰੇ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ ਪੁਜਾਰੀ ਇੱਕ ਪੂਜਨਯੋਗ ਹੈਗੇ ਨੇ ਇਦਾ ਉਹਦੇ ਚਪੇੜਾ ਮਾਰਨੀ ਆ ਇੱਕ ਤਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਰ ਦੇ ਵਿੱਚ ਇੱਕ ਵਿੱਚ ਖਲੋ ਕੇ ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾ ਮਾਰਨ ਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੈਂ ਖਾਸ ਤੋ ਪਹਿਲਾਂ ਮੰਦਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦਾਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਉੱਚ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਆ ਕਿ ਇਹ ਚੀਜ਼ ਨਾ ਸੰਭੋਧਿਤ। ਜਿਹੜਾ ਵੇਖੋ ਜੀ ਮੰਦਰ ਕਮੇਟੀ ਨੇ ਕੋਣ ਹਿਸਮਝੋਤਾ ਕਰਨ ਵਾਲੀ ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਨ ਪ੍ਰਸ਼ਟ ਹੋਈ ਆ ਸਾਡੇ ਪਰਮਾਤਮਾ ਬੈਠੇ ਆ ਉੱਥੇ ਮਾਰਕੁੱਟ ਕਰਨ ਰਿਆ ਆ, ਜੰਦੀਆਂ-ਜੰਦੀਆਂ ਗਾਲ੍ਹਾਂ ਕੱਢਣ ਰਿਆ ਆ। ਮੰਦਰ ਕਮੇਟੀ ਦੇ ਨਾਲ ਇਹ ਸਮਝੋਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾ ਹਿੰਦੂ ਹਗੇ ਨੇ ਸਨਾਤਨੀ ਹਗੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਜੇ ਮੰਦਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਵੀ ਕਰਾਂਦੀ ਫਿਰ ਸਾਡੇ ਵੱਲੋਂ ਵੀ ਕਾਰਵਾਈ ਕੀਤੀ ਕਰਾਈ ਜਾਏਗੀ ਪਤਾ ਲੱਗਿਆ ਜੀ ਜਿਹੜੇ ਬਜ਼ੁਰਗਾਂ ਨੂੰ ਮਾਰਕਟ ਕੀਤੀ ਜਾ ਰਹੀ ਹੈ ਸੋਨੇ ਚੱਪੜੇ ਮੈਂ ਕੀ ਉਹ ਮੰਦਰ ਕਮੇਟੀ ਦੱਸ ਸਕਦੀ ਹਾਂ ਜੀ ਵੇਖੋ ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਆ ਉੱਥੇ ਚੱਪਲ ਪਾਈ ਚੰਮਾ ਵਾਲੇ ਚੋਕੇ ਉਰਨਾ ਪੰਡਤ ਨੂੰ ਕੁੱਟਣ ਲਿਆ ਆ ਇਰੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਨੇ ਪ੍ਰਸ਼ਾਦ ਹੁੰਦਾ ਉਹ ਚੋਕੇ ਉਹਨਾਂ ਦੇ ਸਿਰ 'ਚ ਮਾਰਨ ਦੇ ਆਇਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾੜਾ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਤ ਦੇ ਮੂੰਹ ਤੇ ਚਪੇੜਾਂ ਮਾ ਦੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਇਹ ਜਿਹੜਾ ਮਲਟੋਨ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹੱਥ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਗਏ ਸਨਾਤਨੀ ਨੇ ਉਹਨਾਂ ਦੀ ਭਾਵਨਾ ਆਤ ਹੁੰਦੀਆਂ ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਤੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਨਟ ਦਿੱਤੀ ਜਾਏਗੀ ਜਿਹਦੇ ਜਿਹਦੇ ਪੜਤਲੋਂ ਸ਼ਡਾਊਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਦੇਖਿਆ ਜਾ ਰਿਹਾ ਉਹਦੇ ਮੋੜੇ ਵਿੱਚ ਡੇਰਾ ਮਾਰੀ ਹੋਇਆ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿਚ ਆ ਰਿਹਾ ਪੜ ਜੀ ਰਾਮ ਨਾਲ ਤੁਰੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਹ ਸੁਣਾਈ ਦੇ ਰਿਹਾ ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪੰਡਤ ਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾਂ ਮਾਰੀਆਂ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰੇ ਸੱਤ ਮਾਰਨੀਆਂ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਆਪਣੀ ਦੇ ਸੱਤ ਮਾਰਿਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਰਨੀਆਂ ਬੇਅਦਬੀ ਨਹੀਂ ਤੇ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੋਣੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਪਈ ਇਸ ਚੀਜ਼ ਤੇ ਵੀ ਪ੍ਰੇਸ਼ਰ ਪ੍ਰੈਸ਼ਰ ਚੈਨ ਉੱਠਾ ਪਿਆ ਆ ਮੰਦਿਰ ਕਮੇਟੀ ਅੰਦਰ ਬੈਠ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਸ ਹਸਾਬ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤਮੇ ਹੋ ਰਹੀਆਂ ਇਸ ਕਰਕੇ ਮੈਂ ਮੰਦਿਰ ਕਮੇਟੀ ਨੂੰ 3 ਦਿਨ ਦਾ ਟਾਈਮ ਦੇਣਾ ਆ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ